ਮੈਂ ਆਪਣੇ ਪਰਿਵਾਰ ਦੇ ਸਮੇਤ ਖੁਦਕੁਸ਼ੀ ਕਰਨ ਜਾ ਰਿਹਾ, ਮੇਰੇ ਪਿਓ ਨੂੰ ਬਿਰਧ ਆਸ਼ਰਮ 'ਚ ਛੱਡ ਆਇਓ। Rajesh ਬਾਈ, ਕੀ ਗੱਲ, ਹਿੰਮਤ ਹਾਰ ਗਿਆ ਵੀਰ?
ਕੀ ਕਰੀਏ ਬਈ ਯਾਰ, ਕਿਸਮਤ ਹਾਰ ਗਈ ਬਈ ਯਾਰ। ਬਹੁਤ ਮਿਹਨਤ ਕੀਤੀ ਬਾਈ, 20-20 ਘੰਟੇ ਮਿਹਨਤ ਕੀਤੀ ਇੱਥੇ ਮੈਂ, ਆਪ ਮਜ਼ਦੂਰੀ ਕੀਤੀ ਬਾਈ ਇੱਥੇ, ਨਾਲ ਬੈਂਕ ਤੋਂ ਲੋਨ ਚੱਕ ਲਿਆ, ਪੰਗਾ ਲੈ ਲਿਆ ਮੈਂ। ਬਹੁਤ ਬਾਈ ਪਰੇਸ਼ਾਨ ਆ ਜ਼ਿੰਦਗੀ ਤੋਂ, ਬਹੁਤ ਪਰੇਸ਼ਾਨ ਆ। ਪਰ ਇੱਕ ਗੱਲ ਹੈ ਬਾਈ, ਜ਼ਿੰਦਗੀ ਨੇ ਇੱਕ ਸਬਕ ਸਿਖਾਤਾ ਵੀ ਯਾਰ ਭਲਾ ਕਰੋ ਕਿਸੇ ਦਾ ਹੁੰਦਾ, ਵੱਧ ਤੋਂ ਵੱਧ ਕਰੋ ਬਸ।
ਬੰਦ ਕਿਉਂ ਕਰਨੀ ਪਈ ਹੈ? ਕੀ ਅਜਿਹੀ ਨੌਬਤ ਆ ਗਈ ਵੀ ਬੰਦ ਕਰਨੀ ਪੈ ਗਈ?
ਬਈ ਅਸਲ ਗੱਲ ਇਹ ਹੈ ਵੀ ਮੈਨੂੰ ਥੋੜ੍ਹੀ ਜਿਹੀ ਦਿੱਕਤ, ਫਾਈਨੈਂਸ਼ੀਅਲ ਪ੍ਰੋਬਲਮ ਜ਼ਿਆਦਾ ਆ ਗਈਆਂ, ਬੈਂਕਰਪਟ ਹੋ ਗਿਆ ਮੈਂ, ਅਤੇ ਉਸ ਤੋਂ ਬਾਅਦ 3 ਵਾਰ factory ਚੋਰੀ ਹੋ ਗਈ। ਹੁੰਦੀ ਹੈ ਨਾ, ਕਹਿੰਦੇ ਆ ਵੀ ਜਦੋਂ ਬੰਦੇ ਦੀ ਮੌਤ ਆਉਂਦੀ ਹੁੰਦੀ ਹੈ ਤਾਂ ਮੌਤ ਨੂੰ ਖਿੱਚ ਕੇ ਮੌਕੇ 'ਤੇ ਲੈ ਕੇ ਜਾਂਦੀ ਹੈ। ਉਹ ਗੱਲ ਹੈ, ਮੈਨੂੰ ਮੇਰੀ ਮਾੜੀ ਕਿਸਮਤ ਖਿੱਚ ਕੇ ਇੱਥੇ ਤੱਕ ਲੈ ਕੇ ਆਈ ਹੈ ਬਾਈ।
ਹੁਣ ਕਿੰਨਾ ਕੁ ਕਰਜ਼ਾ ਚੁੱਕਿਆ ਸੀਗਾ, ਕਿੰਨਾ ਮੋੜਤਾ, ਕਿੰਨਾ ਖੜਾ?
ਇਹ 40 ਲੱਖ ਰੁਪਏ ਚੱਕਿਆ ਜੀ ਕਰਜ਼ਾ ਜੀ, ਤਕਰੀਬਨ 8-9 ਲੱਖ ਰੁਪਏ ਮੋੜਤਾ ਸੀਗਾ ਜੀ। ਤਕਰੀਬਨ 31 ਲੱਖ, 31.5 ਲੱਖ ਰੁਪਏ ਦੇ ਕਰੀਬ ਕਰਜ਼ਾ ਹੈਗਾ ਜੀ ਇਸ ਵਕਤ।
ਤਾਂ ਲਾਸ ਕਿਵੇਂ ਹੋ ਗਿਆ? ਤੁਸੀਂ ਕਹਿੰਦੇ ਫਾਈਨੈਂਸ਼ੀਅਲੀ ਮੈਂ ਘਿਰ ਗਿਆ ਜੀ।
ਲਾਸ ਬਾਈ, ਮੈਂ GST 'ਤੇ ਮੈਨੂੰ ਪੂਰਾ ਮਾਲ ਆਉਂਦਾ ਸੀ 18% 'ਤੇ, ਮੈਨੂੰ ਇਹਦਾ 18% GST ਪੇ ਕਰਦਾ ਸੀ ਮੈਂ। ਮੂਹਰੇ ਗੱਲ ਇਹ ਹੈ ਵੀ GST ਜਿਹੜਾ ਉਹ ਬੰਦਾ 4-5% 'ਤੇ ਮੰਗਦਾ ਜੀ। ਹੁਣ ਮੇਰਾ 19 ਲੱਖ ਰੁਪਏ GST ਲੈਣਾ ਖੜਾ, ਸਰਕਾਰ ਦੇ ਦੇ ਮੇਰਾ GST।
ਜੇ ਕੋਈ ਤੁਹਾਡੀ ਮਦਦ ਕਰਦਾ, ਪੈਸਾ ਦਿੰਦਾ ਮਦਦ ਦੇ ਲਈ?
ਬਾਈ ਇੱਕ ਬੇਨਤੀ ਹੈ ਵੀ ਮੈਂ ਜੇ ਕੋਈ ਮੇਰੀ ਮਦਦ ਕਰੂਗਾ, ਦੇਖੋ ਮੈਂ ਪੈਸਾ ਮੋੜੂੰਗਾ, ਮੈਨੂੰ ਪਲੀਜ਼ ਦਾਨ ਦੀ ਲੋੜ ਨਹੀਂ ਹੈਗੀ ਮੈਨੂੰ ਕੋਈ। ਕਰਜ਼ਾ ਸਮਝ ਕੇ ਲਊਂਗਾ ਮੈਂ, ਮੈਨੂੰ ਫੌਜ ਦੀ ਟਾਈਮਿੰਗ ਲੋੜ ਹੈ ਵੀ ਮੈਂ ਆਪਣਾ ਘਰ ਬਚਾ ਸਕਾਂ। ਪੈਸਾ ਮੋੜੂੰਗਾ ਜੀ, ਮਿਹਨਤ ਕਰਕੇ ਇਕੱਲਾ ਇਕੱਲਾ ਪੈਸਾ ਸਭ ਦਾ ਮੋੜੂੰਗਾ। 15 ਸਾਲ ਪੱਤਰਕਾਰੀ ਕੀਤੀ ਹੈ ਮੈਂ, ਪਿਛਲੇ 1 ਸਾਲ ਤੋਂ ਛੱਡੀ ਹੈ। ਜੇ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ ਨਾ ਬਾਈ ਥਲੀ, ਗਲ ਵਢਾਉਣ ਨੂੰ ਤਿਆਰ ਹਾਂ ਮੈਂ। ਪੜਾਕਿਆਂ ਦੀ ਦੁਕਾਨ ਭਰੀ ਹੋਈ ਸੀਗੀ ਜੀ, ਪੜਾਕੇ ਫੜਾਏ, ਉਹ 4 ਮਹੀਨਿਆਂ ਬਾਅਦ ਮੇਰੇ ਤੇ ਪਰਚਾ ਦਰਜ ਹੁੰਦਾ ਜੀ ਵੀ ਮੈਂ ਪੈਸੇ ਮੰਗੇ ਨੇ ਜੀ, 4 ਮਹੀਨਿਆਂ ਬਾਅਦ ਜੀ। ਉਹ ਤੁਸੀਂ ਦੇਖੋ ਗੱਲ ਵੀ ਜੇ ਮੈਂ ਪੈਸੇ ਮੰਗਣੇ ਹੁੰਦੇ ਤਾਂ ਮੈਂ ਪੜਾਕੇ ਕਿਉਂ ਫੜਾਉਂਦਾ ਜੀ। ਮੈਨੂੰ ਜਲੀਲ ਕੀਤਾ ਗਿਆ ਜੀ ਪੂਰਾ ਰੱਜ ਕੇ, ਪੁਲਿਸ ਵੱਲੋਂ ਰੱਜ ਕੇ ਜਲੀਲ ਕੀਤਾ ਗਿਆ, ਮੇਰੇ ਹੱਥਕੜੀਆਂ ਪਾ ਕੇ ਮੇਰੀ ਵੀਡੀਓ ਵਾਇਰਲ ਕੀਤੀਆਂ ਗਈਆਂ ਮੇਰੀ ਪੁਲਿਸ ਵੱਲੋਂ। ਬੈਂਕ ਨੂੰ ਕਿਹਾ ਭਾਈ ਵੀ ਸਾਨੂੰ ਥੋੜ੍ਹਾ ਸਮਾਂ ਦਿਓ ਜਾਂ ਸਾਨੂੰ ਕੋਈ ਥੋੜ੍ਹਾ ਜਿਹਾ ਹੋਰ ਕੋਈ help ਕਰੋ, ਹੋਰ ਕਰੋ। ਬੈਂਕ ਨਹੀਂ ਜੀ ਕੋਈ ਕੁਛ ਨੂੰ ਤਿਆਰ ਹੈਗਾ ਜੀ, ਬੈਂਕ ਨੇ ਚੱਕ ਕੇ ਨੋਟਿਸ ਭੇਜਤਾ ਜੀ। ਦੱਸੋ ਹੁਣ ਕੀ ਕਰੀਏ ਬਾਈ ਜੀ? ਹੁਣ ਤੁਸੀਂ ਦੱਸੋ ਵੀ ਸਾਡੇ ਕੋਲ ਇੱਕ ਘਰ ਹੈ ਮੇਰੇ ਕੋਲ ਇਕੱਲਾ ਜੀ, ਹੋਰ ਮੇਰੇ ਕੋਲ ਕੁਛ ਨਹੀਂ ਬਚਿਆ ਹੈਗਾ। ਕੱਲ੍ਹ ਨੂੰ ਮੈਂ ਆਪਦੇ ਜਵਾਕਾਂ ਨੂੰ ਕਿੱਥੇ ਲੈ ਕੇ ਜਾਊਂਗਾ? ਮੇਰੀ ਮੁਟਿਆਰ ਧੀ ਹੈ, ਮੈਂ ਕਿੱਥੇ ਲੈ ਕੇ ਜਾਊਂਗਾ ਜੀ ਉਹਨੂੰ?
ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ, ਤੇ ਰੱਬ ਫਿਰ ਲੋਕਾਂ 'ਚ ਹੀ ਵਸਦਾ ਹੁੰਦਾ, ਸੰਗਤ 'ਚ ਵਸਦਾ ਹੁੰਦਾ। ਤਾਂ ਜ਼ਰੂਰ ਬਾਈ ਦੀ ਮਦਦ ਕਰਿਓ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਮਾਂ ਬਹੁਤ ਤਾਕਤਵਰ ਹੁੰਦਾ ਹੈ। ਇਹ ਸਮਾਂ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀਆਂ ਨੂੰ ਰਾਜੇ ਵੀ ਬਣਾ ਦਿੰਦਾ ਹੈ। ਜਿਵੇਂ ਕਹਿੰਦੇ ਆ ਵੀ ਜੇ ਦਿਨ ਹੈ ਤਾਂ ਰਾਤ ਹੈ, ਰਾਤ ਹੈ ਦਿਨ ਹੈ, ਇਸੇ ਤਰ੍ਹਾਂ ਇਹ ਸਮਾਂ ਚੱਲਦਾ ਹੈ। ਤੇ ਇਸ ਵਕਤ ਅਸੀਂ ਇੱਕ factory ਦੇ ਵਿੱਚ ਖੜ੍ਹੇ ਹਾਂ। ਇਹ factory ਹੈ ਜੀ ਮੇਖਾਂ ਬਣਾਉਣ ਦੀ factory ਆ, ਬਰਨਾਲੇ ਦੇ ਵਿੱਚ ਪੈਂਦੀ ਹੈ। ਤੇ ਇਸੇ factory ਦੇ ਵਿੱਚ ਇਸ factory ਦਾ ਮਾਲਕ ਕਹਿ ਲਈਏ ਉਹ ਵੀ ਖੜ੍ਹਾ ਹੈ, rajesh ਕੁਮਾਰ, ਤੇ ਉਹਨਾਂ ਦੇ ਪਤਨੀ ਹੈ। ਤਾਂ ਕਿਸੇ ਵਕਤ ਉਹ ਰਾਜਿਆਂ ਦੀ ਜ਼ਿੰਦਗੀ ਬਤੀਤ ਕਰਦੇ ਆ, ਪਰ ਅੱਜ ਨੌਬਤ ਇਹ ਆ ਗਈ ਆ ਵੀ ਰੋਟੀ ਖਾਣ ਦੇ ਵੀ ਲਾਲੇ ਪਏ ਹੋਏ ਆ। ਬਾਈ rajesh ਕਿੱਤੇ ਵਜੋਂ ਪੱਤਰਕਾਰੀ ਵੀ ਕਰਦਾ ਰਿਹਾ, ਕਾਫੀ ਸਮਾਂ ਪਹਿਲਾਂ ਸਾਡਾ ਰਾਬਤਾ ਰਹਿੰਦਾ ਹੈ। ਤੇ rajesh ਬਾਈ ਦਾ ਮੈਨੂੰ ਇੱਕ ਮੈਸੇਜ ਆਉਂਦਾ ਵੀ ਬਾਈ ਮੈਂ ਕਰਜ਼ੇ ਥੱਲੇ ਦਬ ਗਿਆ, ਮੇਰੀ ਮੇਖਾਂ ਦੀ factory ਸੀ, ਮੈਂ ਲਾਈ ਸੀ, ਪਰ ਮੈਂ ਬਹੁਤ ਬੁਰੀ ਤਰ੍ਹਾਂ ਫਸ ਗਿਆ, ਮੈਂ ਆਪਣੇ ਪਰਿਵਾਰ ਦੇ ਸਮੇਤ ਖੁਦਕੁਸ਼ੀ ਕਰਨ ਜਾ ਰਿਹਾ, ਮੇਰੇ ਪਿਓ ਨੂੰ ਬਿਰਧ ਆਸ਼ਰਮ 'ਚ ਛੱਡਿਆ ਏ। rajesh ਬਾਈ, ਕੀ ਗੱਲ, ਹਿੰਮਤ ਹਾਰ ਗਿਆ ਵੀਰ?
ਕੀ ਕਰੀਏ ਬਈ ਯਾਰ, ਕਿਸਮਤ ਹਾਰ ਗਈ ਬਈ ਯਾਰ।
ਨਹੀਂ ਨਹੀਂ, ਰੋਣਾ ਥੋੜ੍ਹੀ ਹੈ ਯਾਰ। ਕੀ ਨੌਬਤ ਕੀ ਬਣੀ ਹੈ, ਕੀ ਗੱਲ ਹੋਈ ਹੈ, ਦੱਸੋ।
ਬਈ ਬੜੀ ਨਾ ਆਸਾਂ ਦੇ ਨਾਲ ਇਹ factory ਲਾਈ ਸੀ ਆਪਦੀ ਮਿਹਨਤ ਦੀ ਕਮਾਈ ਚੋਂ।
ਅੱਛਾ।
ਵੀ ਪ੍ਰਮਾਤਮਾ ਰੰਗ ਲਾਊਗਾ। ਬਹੁਤ ਮਿਹਨਤ ਕੀਤੀ ਬਾਈ, 20-20 ਘੰਟੇ ਮਿਹਨਤ ਕੀਤੀ ਇੱਥੇ ਮੈਂ। ਆਪ ਮਜ਼ਦੂਰੀ ਕੀਤੀ ਬਾਈ ਇੱਥੇ ਨਾਲ, ਮੁੰਡੇ ਦੇ ਨਾਲ ਆਪ ਮਜ਼ਦੂਰੀ ਕੀਤੀ ਇੱਥੇ ਵੀ ਚਲੋ ਪਰਮਾਤਮਾ ਰੰਗ ਲਾਊਗਾ, ਮੇਰੇ ਜਵਾਕਾਂ ਦੇ ਵਾਸਤੇ ਵਧੀਆ ਹੋ ਜੂ ਕੁਛ। ਪਰ ਉਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਬਾਈ ਬਸ, ਤੇ ਬੈਂਕ ਵਾਲਿਆਂ ਦੇ ਮਾੜੀ ਕਾਰਨਾਂ ਕਰਕੇ ਬਾਈ ਸਾਨੂੰ ਗੱਲ ਇਹ ਹੈ ਵੀ ਆਹ ਹਾਲਤ ਆ ਗਈ ਵੀ ਸਾਡੇ ਹੁਣ ਘਰ ਦਾ ਵੀ ਨੋਟਿਸ ਵੀ ਲਾਤਾ ਇਹਨਾਂ ਨੇ ਸਾਲਿਆਂ ਨੇ ਵੀ, ਬੈਂਕ ਵਾਲਿਆਂ ਨੇ। ਤੇ ਬਹੁਤ ਬਾਈ ਪਰੇਸ਼ਾਨ ਆ ਜ਼ਿੰਦਗੀ ਤੋਂ, ਬਹੁਤ ਪਰੇਸ਼ਾਨ ਆ। ਪਰ ਇੱਕ ਗੱਲ ਹੈ ਬਾਈ, ਜ਼ਿੰਦਗੀ ਨੇ ਇੱਕ ਸਬਕ ਸਿਖਾਤਾ ਵੀ ਯਾਰ ਭਲਾ ਕਰੋ ਕਿਸੇ ਦਾ ਹੁੰਦਾ, ਵੱਧ ਤੋਂ ਵੱਧ ਕਰੋ ਬਸ।
ਅੱਛਾ।
ਬਸ ਇੱਥੇ ਕੁਛ ਨਹੀਂ ਨਾਲ ਲੈ ਕੇ ਜਾਣਾ ਹੈਗਾ।
ਆਮ ਤੌਰ ਤੇ ਗੱਲ ਇਹ ਆਉਂਦੀ ਹੈ ਬਾਈ, ਪੱਤਰਕਾਰੀ ਦੇ ਕਿੱਤੇ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਆ, ਸਾਰੇ ਨਹੀਂ ਆ, ਬਹੁਤ ਸਾਰੇ ਅਜਿਹੇ ਆ ਵੀ ਜਿਨ੍ਹਾਂ ਨੇ ਪੱਤਰਕਾਰੀ ਨੂੰ ਸਿਰਫ ਇੱਕ ਧੰਦਾ ਬਣਾਇਆ ਹੋਇਆ ਵੀ ਜਿੱਥੇ ਚਾਹੇ ਗਰੀਬ ਹੋਵੇ ਅਮੀਰ ਹੋਵੇ, ਜਿਹਨੂੰ ਹੁੰਦਾ ਨੋਚ ਲਓ। ਕਈ ਵਾਰ ਲੋਕ ਇਹ ਵੀ ਕਹਿੰਦੇ ਵੀ ਰੱਬ ਸਭ ਕੁਝ ਇੱਥੇ ਹੀ ਕਰਦਾ, ਤਾਂ ਕਿਤੇ ਪੱਤਰਕਾਰੀ ਦੇ ਕਿੱਤੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ?
ਬਾਈ ਸਾਰਾ ਬਰਨਾਲਾ ਗਵਾਹ ਏ, ਜੇ ਕਦੇ ਕਿਸ ਤੋਂ ਮੈਂ 15 ਸਾਲ ਪੱਤਰਕਾਰੀ ਕੀਤੀ ਹੈ, ਮੈਂ ਪਿਛਲੇ 1 ਸਾਲ ਤੋਂ ਛੱਡੀ ਹੈ, ਜੇ ਕਿਸ ਤੋਂ ਚਾਹ ਦਾ ਕੱਪ ਹੀ ਪੀਤਾ ਹੋਵੇ ਨਾ ਬਾਈ ਥਲੀ, ਗਲ ਵਢਾਉਣ ਨੂੰ ਤਿਆਰ ਹਾਂ ਮੈਂ।
ਆਪਦੀ ਜੇਬ ਦੇ ਵਿੱਚੋਂ ਜਿੰਨੀ ਮੇਰੀ ਹੈਸੀਅਤ ਔਕਾਤ ਸੀਗੀ, ਕਿਸੇ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਕਦੇ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਮੈਂ ਗਲ ਵਢਾ ਦੂੰਗਾ ਆਪਦਾ ਮੈਂ।
ਪੱਤਰਕਾਰੀ ਦੇ ਸਮੇਂ ਵਿੱਚ ਤੁਹਾਡੇ ਪਿੱਛੇ ਜੇ ਪਰਚਾ ਵੀ ਹੋਇਆ?
ਹਾਂਜੀ ਹਾਂ, ਮੇਰੇ ਤੇ ਪਰਚਾ ਹੋਇਆ ਜੀ।
ਕਿਸ ਚੀਜ਼ ਦਾ?
ਪਰਚਾ ਇਹ ਹੋਇਆ ਜੀ, ਮੈਂ ਪੜਾਕੇ ਫੜਾਏ ਸੀ ਜੀ ਬਰਨਾਲੇ ਸ਼ਹਿਰ ਦੇ ਵਿੱਚ, ਪੜਾਕਿਆਂ ਦੀ ਦੁਕਾਨ ਭਰੀ ਹੋਈ ਸੀਗੀ ਜੀ, ਪੜਾਕੇ ਫੜਾਏ। ਉਹ 4 ਮਹੀਨਿਆਂ ਬਾਅਦ ਮੇਰੇ ਤੇ ਪਰਚਾ ਦਰਜ ਹੁੰਦਾ ਜੀ ਵੀ ਮੈਂ ਪੈਸੇ ਮੰਗੇ ਨੇ ਜੀ, 4 ਮਹੀਨਿਆਂ ਬਾਅਦ ਜੀ। ਉਹ ਤੁਸੀਂ ਦੇਖੋ ਗੱਲ ਵੀ ਜੇ ਮੈਂ ਪੈਸੇ ਮੰਗਣੇ ਹੁੰਦੇ ਤਾਂ ਮੈਂ ਪੜਾਕੇ ਕਿਉਂ ਫੜਾਉਂਦਾ ਜੀ? ਮੈਨੂੰ ਜਲੀਲ ਕੀਤਾ ਗਿਆ ਜੀ ਪੂਰਾ ਰੱਜ ਕੇ, ਪੁਲਿਸ ਵੱਲੋਂ ਰੱਜ ਕੇ ਜਲੀਲ ਕੀਤਾ ਗਿਆ। ਮੇਰੇ ਹੱਥਕੜੀਆਂ ਪਾ ਕੇ ਮੇਰੀ ਵੀਡੀਓ ਵਾਇਰਲ ਕੀਤੀਆਂ ਗਈਆਂ ਮੇਰੀ ਪੁਲਿਸ ਵੱਲੋਂ। ਹਾਂਜੀ।
ਤਾਂ ਬਾਈ ਇੰਨੇ ਜੋਗੇ ਹੈਗੇ ਸੀ ਵੀ factory ਲਾ ਲਈਏ, ਇੰਨਾ ਪੰਗਾ ਕਿਸ ਤਰ੍ਹਾਂ ਲੈ ਲਿਆ? ਕਿਹਨਾਂ ਤੁਹਾਨੂੰ ਸਲਾਹ ਦੇ ਦਿੱਤੀ ਵੀ ਯਾਰ ਤੁਸੀਂ, ਹੁਣ ਬਹੁਤ ਸਾਰੇ ਲੋਕ ਤਾਂ ਕਹਿਣਗੇ ਵੀ ਅੱਡੀਆਂ ਚੱਕ ਕੇ ਫਾਹਾ ਤਾਂ ਤੁਸੀਂ ਆਪ ਲੈ ਲਿਆ।
ਬਾਈ ਆਪਦੀ ਕਿਸਮਤ ਮਾੜੀ ਸੀਗੀ ਅਸਲ, ਕਿਸੇ ਨੂੰ ਕੋਈ ਦੋਸ਼ ਨਹੀਂ ਹੁੰਦਾ, ਆਪਦੀ ਕਿਸਮਤ ਮਾੜੀ ਸੀਗੀ ਵੀ ਮੈਂ ਪੰਗਾ ਇਹ ਵੱਡਾ ਲੈ ਬੈਠਾ, ਮੈਂ ਬੈਂਕ ਤੋਂ ਲੋਨ ਚੱਕ ਲਿਆ, ਪੰਗਾ ਲੈ ਲਿਆ ਮੈਂ, ਕਿਸਮਤ ਆਪਦੀ ਮਾੜੀ ਸੀ, ਕਿਸੇ ਨੂੰ ਕੋਈ ਦੋਸ਼ ਨਹੀਂ ਹੁੰਦਾ ਬਈ ਇਸ 'ਚ। ਆਪਾਂ ਕਿਸੇ ਨੂੰ ਦੋਸ਼ ਦਈਏ, ਕਿਸੇ ਦਾ ਕੋਈ ਦੋਸ਼ ਨਹੀਂ ਹੈ, ਆਪਦੀ ਕਿਸਮਤ ਦਾ ਦੋਸ਼ ਹੁੰਦਾ ਸਾਰਾ ਇਹ। ਆਪਦੀ ਜਦੋਂ ਕਿਸਮਤ ਮਾੜੀ ਹੁੰਦੀ ਹੈ ਨਾ, ਕਹਿੰਦੇ ਆ ਵੀ ਜਦੋਂ ਬੰਦੇ ਦੀ ਮੌਤ ਆਉਂਦੀ ਹੁੰਦੀ ਹੈ ਤਾਂ ਮੌਤ ਨੂੰ ਖਿੱਚ ਕੇ ਮੌਕੇ ਤੇ ਲੈ ਕੇ ਜਾਂਦੀ ਹੈ। ਉਹ ਗੱਲ ਹੈ, ਮੈਨੂੰ ਮੇਰੀ ਮਾੜੀ ਕਿਸਮਤ ਖਿੱਚ ਕੇ ਇੱਥੇ ਤੱਕ ਲੈ ਕੇ ਆਈ ਹੈ ਬਾਈ। ਆਪਾਂ ਕਿਸੇ ਤੇ ਕੋਈ ਦੋਸ਼ ਨਹੀਂ ਦਿੰਦੇ ਬਾਈ ਇਸ ਗੱਲ ਦਾ।
ਕੋਈ ਮਤਲਬ ਕਿ ਕਿੰਨੀ ਕੁ ਦੇਰ ਇਹਨੂੰ ਚਲਾਇਆ ਮੇਖਾਂ ਦੀ factory ਨੂੰ, ਵਿਕੀਆਂ ਵੀ ਆ?
ਹਾਂਜੀ ਹਾਂ, 3 ਸਾਲ ਚਲਾਇਆ ਜੀ ਕੰਮ ਇਹ ਮੈਂ ਵੀ, 3 ਸਾਲ ਚਲਾਇਆ ਜੀ ਕੰਮ ਮੈਂ ਇਹ।
ਹਾਂ। ਅੱਛਾ, ਫਾਇਦਾ ਵੀ ਹੋਇਆ 3 ਸਾਲਾਂ ਦੇ ਵਿੱਚ ਫਾਇਦਾ?
ਹਾਂ ਵੀ 3 ਸਾਲ। ਹਾਂਜੀ, 3 ਸਾਲ ਪ੍ਰੋਪਰ ਚੱਲਿਆ ਜੀ ਕੰਮ। ਵਿੱਚ ਦੀ ਲੋਕਡਾਊਨ ਦੇ ਕਰਕੇ ਦਿੱਕਤ ਆ ਗਈ ਸੀਗੀ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਸੀ, ਬੰਦ ਕਰਤਾ ਸੀਗਾ। ਅਤੇ ਹੁਣ 2 ਕੁ ਮਹੀਨੇ, 3 ਮਹੀਨਿਆਂ ਦੀ ਬੰਦ ਹੈ factory ਵੈਸੇ।
ਇਹ ਬੰਦ ਕਿਉਂ ਕਰਨੀ ਪਈ ਹੈ? ਕੀ ਅਜਿਹੀ ਨੌਬਤ ਆ ਗਈ ਵੀ ਬੰਦ ਕਰਨੀ ਪੈ ਗਈ?
ਬਈ ਅਸਲ ਗੱਲ ਇਹ ਹੈ ਵੀ ਮੈਨੂੰ ਥੋੜ੍ਹੀ ਜਿਹੀ ਦਿੱਕਤ ਫਾਈਨੈਂਸ਼ੀਅਲ ਪ੍ਰੋਬਲਮ ਜ਼ਿਆਦਾ ਆ ਗਈਆਂ, ਬੈਂਕਰਪਟ ਹੋ ਗਿਆ ਮੈਂ ਅਤੇ ਉਸ ਤੋਂ ਬਾਅਦ 3 ਵਾਰ factory ਚੋਰੀ ਹੋ ਗਈ। ਹੁਣ ਇੱਥੇ ਹਾਲਾਤ ਇਹ ਹੈ ਵੀ ਮੈਂ ਅਤੇ ਮੇਰੀ ਵਾਈਫ ਅਸੀਂ ਦਿਨ ਰਾਤ ਇੱਥੇ ਅਸੀਂ ਨਿਗਰਾਨੀ ਰੱਖਦੇ ਹਾਂ ਜੀ ਚੌਂਕੀਦਾਰਾਂ ਵਾਂਗੂ। ਸਾਡੀ ਹਾਲਤ ਇਹ ਹੈ, ਜਿੱਦੇ ਪਹਿਲੀ ਵਾਰ ਚੋਰੀ ਹੋਈ ਹੈ, ਪੁਲਿਸ ਕਹਿੰਦੀ ਤੁਸੀਂ ਆਪ ਚੋਰੀ ਕਰਾਈ ਹੈ ਜੀ, ਦੱਸੋ ਜੀ।
ਅੱਛਾ।
ਹਾਂਜੀ, ਜੋ ਦੂਜੀ ਵਾਰ ਚੋਰੀ ਹੁੰਦੀ ਹੈ ਫੇਰ ਪੁਲਿਸ FIR ਦਰਜ ਕਰਦੀ ਹੈ।
ਅੱਛਾ,
ਹਾਂਜੀ, ਤੀਜੀ ਵਾਰ ਜਦੋਂ ਚੋਰੀ ਹੁੰਦੀ ਹੈ ਜੀ, ਇੱਥੋਂ ਮੋਟਰਾਂ ਪੱਟ ਕੇ ਲੈ ਕੇ ਗਏ ਨੇ ਜੀ ਬਾਹਰ, ਚੋਰ ਮੈਂ ਆਪ ਫੜੇ ਨੇ ਜੀ ਬਾਹਰ ਜਾ ਕੇ, ਉੱਥੋਂ ਮੋਟਰਾਂ ਚੱਕ ਕੇ ਲੈ ਕੇ ਆਇਆ ਜੀ ਮੈਂ ਆਪ।
ਚੋਰ ਫੜਾ ਤੇ ਫਿਰ ਤੁਸੀਂ ਫੜਾਏ ਪੁਲਿਸ ਨੂੰ?
ਹਾਂ ਜੀ, ਉਹ ਤਾਂ ਭੱਜ ਗਏ ਜੀ, ਪੁਲਿਸ ਨੂੰ ਕਿਹਾ ਜੀ, ਠੀਕ ਹੈ ਜੀ। ਕੌਣ ਬੋਲਦਾ ਇੱਥੇ ਸਰ? ਇੱਥੇ ਇਹ ਪਤਾ ਕੀ ਹੈ ਸਰ, ਇੱਥੇ ਗੱਲ ਇਹ ਹੈ ਵੀ ਕਹਿੰਦੇ ਤਕੜੇ ਦਾ ਸੱਤੀ ਵੀਹ ਸੌ ਹੈ, ਮਾੜੇ ਦਾ ਕੋਈ ਨਹੀਂ ਬਣਦਾ ਜੀ ਇੱਥੇ, ਵੀ ਮਾੜੇ ਦਾ ਇੱਥੇ ਕੋਈ ਨਹੀਂ ਬਣਦਾ ਜੀ।
ਹੂੰ ਹੂੰ ਹੂੰ।
ਤਕੜੇ ਦੇ ਸਾਰੇ ਬਣ ਜਾਂਦੇ ਆ, ਮਾੜੇ ਦਾ ਕੋਈ ਨਹੀਂ ਬਣਦਾ ਇੱਥੇ।
ਸੋ ਬਿਲਕੁਲ ਬਾਈ, ਜਦੋਂ ਤੁਸੀਂ factory ਲਾਉਂਦੇ ਹੋ, ਜੇ ਪ੍ਰੋਫਿਟ ਦੇ ਵਿੱਚ ਰਹਿੰਦੀ ਹੈ ਤਾਂ ਲਾਸ ਕਿਵੇਂ ਹੋ ਗਿਆ? ਤੁਸੀਂ ਕਹਿੰਦੇ ਫਾਈਨੈਂਸ਼ੀਅਲੀ ਮੈਂ ਘਿਰ ਗਿਆ ਜੀ।
ਲਾਸ ਬਾਈ, ਮੈਂ GST ਤੇ ਮੈਨੂੰ ਪੂਰਾ ਮਾਲ ਆਉਂਦਾ ਸੀ 18% ਤੇ, ਮੈਨੂੰ ਇਹਦਾ 18% GST ਪੇ ਕਰਦਾ ਸੀ ਮੈਂ। ਮੂਹਰੇ ਗੱਲ ਇਹ ਹੈ ਵੀ GST ਜਿਹੜਾ ਉਹ ਬੰਦਾ 4-5% ਤੇ ਮੰਗਦਾ ਜੀ। ਹੁਣ ਮੇਰਾ 19 ਲੱਖ ਰੁਪਏ GST ਲੈਣਾ ਖੜਾ ਸਰਕਾਰ ਦੇ ਦੇ ਮੇਰਾ GST ਮੈਂ
ਜਦੋਂ ਅੱਛਾ, ਸਰਕਾਰ ਕੋਲ ਕਿੰਨਾ ਖੜਾ GST?
18-19 ਲੱਖ ਰੁਪਏ GST ਖੜਾ ਜੀ ਮੇਰਾ।
ਉਹ GST ਆਏ ਨਹੀਂ ਨਾ ਮਿਲਦਾ, ਉਹ ਤਾਂ ਐਡਜਸਟ ਕਰਨਾ ਪੈਂਦਾ ਹੈ, ਉਹ ਤੁਹਾਨੂੰ ਪਤਾ ਨਹੀਂ ਸੀ?
ਉਹੀ ਤਾਂ ਪੰਗਾ ਹੈ ਨਾ ਜੀ, ਇਹੀ ਮੈਨੂੰ ਪਤਾ ਨਹੀਂ ਸੀ ਨਾ ਇਸ ਗੱਲ ਬਾਰੇ ਨਾ ਜੀ। ਮੈਨੂੰ ਇਹਨਾਂ ਚੀਜ਼ਾਂ ਦਾ ਐਵੇਂ ਤੁਹਾਨੂੰ ਕਹਾਂ ਵੀ ਇੰਨਾ ਮੈਨੂੰ ਨਹੀਂ ਪਤਾ ਸੀਗਾ ਵੀ ਸਰਕਾਰ ਦੇ ਨਾਲ ਇਸ ਤਰ੍ਹਾਂ ਵੀ ਇਹ ਪੰਗਾ। ਮੈਨੂੰ ਐ ਸੀ ਵੀ ਚਲੋ ਬਿੱਲ ਆਉਂਦੇ ਅੱਗੇ ਬਿੱਲ ਵਗ ਜਾਣਗੇ। ਇਹ ਤਾਂ ਸਰਕਾਰ ਦੀ ਕਮੀ ਹੈ ਨਾ ਜੀ। ਚੋਰੀ ਸਰਕਾਰ ਰੋਕੇ ਜੀ, ਕਿਵੇਂ ਰੋਕੂਗੀ? ਸਾਡੇ ਕੰਮ 'ਚ 95% ਮੈਂ ਤੁਹਾਨੂੰ ਧਾਂਦਲੀ ਹੈ ਜੀ। 95 ਤੋਂ 99% ਜਿਹੜਾ ਕੰਮ ਹੈ ਉਹ 2 ਨੰਬਰ 'ਚ ਹੁੰਦਾ ਜੀ। ਇੱਥੇ ਲੋਹੇ ਦਾ ਕੰਮ ਹੈ ਜਿਹੜਾ 95 ਤੋਂ 99% 2 ਨੰਬਰ ਦੇ ਵਿੱਚ ਹੁੰਦਾ ਥਲੀ ਜੀ। ਤਾਂ ਹੀ ਸਾਡੇ ਲੋਕ ਫੇਲ ਹੁੰਦੇ ਆ। ਸਰਕਾਰ ਦੀਆਂ ਨੀਤੀਆਂ ਸਹੀ ਹੋਣ, ਅਸੀਂ ਸਹੀ ਕਾਮਯਾਬ ਹੋਈਏ, ਸਹੀ ਟੈਕਸ ਦਈਏ। ਮੈਂ ਕਿੱਥੇ ਮਾਰ ਖਾ ਗਿਆ, ਮੈਂ ਸਰਕਾਰ ਨੂੰ ਸਹੀ ਟੈਕਸ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਉੱਥੇ ਮਾਰ ਖਾ ਗਿਆ ਜੀ ਮੈਂ ਬਸ।
ਸੋ ਬਿਲਕੁਲ ਇੱਕ ਵਾਰ ਦੇਖੋ, factory ਹੈ ਇਹ, ਕਦੇ ਇੱਥੇ ਲੇਬਰ ਵੀ ਕੰਮ ਕਰਦੀ ਹੋਊਗੀ, ਫੋਰਮੈਨ ਹੋਣਗੇ, ਪਰ ਅੱਜ ਇਹ ਸੁੰਨੀਆਂ ਪਈਆਂ ਮਸ਼ੀਨਾਂ ਤੇ ਉਸੇ ਤਰ੍ਹਾਂ ਇਹ ਮੇਖਾਂ ਵਗੈਰਾ ਪਈਆਂ ਨੇ। ਤੇ ਜਦੋਂ ਪੰਜਾਬੀ ਤਾਂ ਕਹਿੰਦੇ ਵੀ ਸੰਘਰਸ਼ ਕਰਦੇ ਆ, ਤੇ ਤੁਸੀਂ ਹਿੰਮਤ ਹਾਰ ਕੇ ਤੁਸੀਂ ਕਹਿੰਦੇ ਹੋ ਜੀ ਮੇਰੇ ਪਿਓ ਨੂੰ ਜੀ ਬਿਰਧ ਆਸ਼ਰਮ।
ਬਾਈ ਹੁਣ ਕੀ ਕਰੀਏ ਜੀ, ਕੀ ਕਰੀਏ, ਮੈਨੂੰ ਐਂ ਦੱਸੋ ਤੁਸੀਂ। ਸਾਡੇ ਕੋਲ ਕੋਈ ਬੈਂਕ ਹੈ ਜੀ, ਬੈਂਕ ਸਾਨੂੰ ਉਹ ਤਪਾਈ ਜਾਂਦਾ ਜੀ। ਬੈਂਕ ਨੂੰ ਕਿਹਾ ਭਾਈ ਵੀ ਸਾਨੂੰ ਥੋੜ੍ਹਾ ਸਮਾਂ ਦਿਓ ਜਾਂ ਸਾਨੂੰ ਕੋਈ ਥੋੜ੍ਹਾ ਜਿਹਾ ਹੋਰ ਕੋਈ help ਕਰੋ, ਹੋਰ ਕਰੋ। ਬੈਂਕ ਨਹੀਂ ਜੀ ਕੋਈ ਕੁਛ ਨੂੰ ਤਿਆਰ ਹੈਗਾ ਜੀ। ਬੈਂਕ ਨੇ ਚੱਕ ਕੇ ਨੋਟਿਸ ਭੇਜਤਾ ਜੀ। ਦੱਸੋ ਹੁਣ ਕੀ ਕਰੀਏ ਬਾਈ ਜੀ? ਹੁਣ ਤੁਸੀਂ ਦੱਸੋ ਵੀ ਸਾਡੇ ਕੋਲ ਇੱਕ ਘਰ ਹੈ ਮੇਰੇ ਕੋਲ ਇਕੱਲਾ ਜੀ, ਹੋਰ ਮੇਰੇ ਕੋਲ ਕੁਛ ਨਹੀਂ ਬਚਿਆ ਹੈਗਾ। ਕੱਲ੍ਹ ਨੂੰ ਮੈਂ ਆਪਦੇ ਜਵਾਕਾਂ ਨੂੰ ਕਿੱਥੇ ਲੈ ਕੇ ਜਾਊਂਗਾ? ਮੇਰੀ ਮੁਟਿਆਰ ਧੀ ਹੈ, ਮੈਂ ਕਿੱਥੇ ਲੈ ਕੇ ਜਾਊਂਗਾ ਜੀ ਉਹਨੂੰ? ਮੈਨੂੰ ਕੋਈ ਰਾਹ ਦਿਖੇ ਵੀਰ ਜੀ। ਮੈਂ ਤਾਂ 20 ਘੰਟੇ ਕੰਮ ਕਰਨ ਵਾਲਿਆਂ ਚੋਂ, 18-20 ਘੰਟੇ ਕੰਮ ਕਰਨ ਵਾਲਿਆਂ ਚੋਂ ਆ ਵੀ ਮੈਂ ਤਾਂ ਅੱਜ ਵੀ ਕਹਿੰਦਾ ਵੀ ਮੈਂ 18-20 ਘੰਟੇ ਕੰਮ ਕਰਨ ਨੂੰ ਤਿਆਰ ਅੱਜ ਵੀ ਮੈਂ।
ਤੇ ਹੁਣ ਕਿੰਨਾ ਕੁ ਕਰਜ਼ਾ ਚੁੱਕਿਆ ਸੀਗਾ, ਕਿੰਨਾ ਮੋੜਤਾ, ਕਿੰਨਾ ਖੜਾ
ਇਹ 40 ਲੱਖ ਰੁਪਏ ਚੱਕੇ ਹੀ ਕਰਜ਼ਾ ਜੀ, ਤਕਰੀਬਨ 8-9 ਲੱਖ ਰੁਪਏ ਮੋੜਤਾ ਸੀਗਾ ਜੀ। ਤਕਰੀਬਨ 31 ਲੱਖ, 31.5 ਲੱਖ ਰੁਪਏ ਦੇ ਕਰੀਬ ਕਰਜ਼ਾ ਹੈਗਾ ਜੀ ਇਸ ਵਕਤ।
ਚੜਿਆ ਹੋਇਆ ਜਿਹੜਾ ਹੈ। ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਜੇ ਤੁਹਾਡੀ ਕੋਈ ਮਦਦ ਕਰੇ ਪੰਜਾਬੀ ਜਾਂ ਕੋਈ ਜਿਵੇਂ ਜੇ ਆਪਾਂ ਇਹਨੂੰ ਚਲਾਈਏ ਤਾਂ ਕੰਮ ਹੈਗਾ ਏ, ਜੇ ਕੋਈ ਪਾਰਟਨਰਸ਼ਿਪ ਕਰੇ ਤੁਹਾਡੇ ਨਾਲ?
ਕੰਮ ਵਧੀਆ ਹੈਗਾ ਜੀ, ਕੰਮ ਦੀ ਕੋਈ ਦੋ ਰਾਏ ਨਹੀਂ ਹੈ। ਕੰਮ ਬਹੁਤ ਸੋਹਣਾ ਹੈਗਾ ਜੀ, ਕੰਮ ਬਹੁਤ ਸੋਹਣਾ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ।
ਮਤਲਬ ਕਿ ਤੁਸੀਂ ਉਹ GST ਕਰਕੇ ਮਾਰ ਖਾ ਕੇ ਉਹਨੂੰ ਤੁਸੀਂ ਹੁਣ ਦਰੁਸਤ ਕਰ ਸਕਦੇ ਹੋ, ਪ੍ਰੋਫਿਟ ਵੀ ਹੈਗਾ ਇਹਦੇ 'ਚ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਪ੍ਰੋਫਿਟ ਵੀ ਹੈਗਾ ਜੀ, ਬਿਲਕੁਲ ਹੈਗਾ, ਕੋਈ ਦੋ ਰਾਏ ਨਹੀਂ ਹੈ ਜੀ।
ਤੇ ਉਹ ਜੇ ਆਪਾਂ ਕੰਮ ਕਰਕੇ ਇਹਨੂੰ ਕੋਈ ਤੁਹਾਨੂੰ ਪਾਰਟਨਰ ਮਿਲ ਜੇ, ਜੇ ਤੁਹਾਨੂੰ ਕੋਈ ਫੋਨ ਕਰੇ ਵੀ ਬਾਈ ਜੀ ਮੈਂ ਤੁਹਾਡੇ ਨਾਲ ਕਰਦਾ ਤੁਹਾਡੀ help, 20 ਲੱਖ 25 ਲੱਖ ਜਿਹੜਾ ਲੱਗਣਾ ਮੈਂ ਲਾਉਂਦਾ, ਤੇ ਤੁਸੀਂ ਜੇ ਤੁਹਾਡੀ ਇੰਨੀ ਮਾਰਕੀਟਿੰਗ ਹੈਗੀ ਆ ਵੀ ਤੁਸੀਂ ਮਾਰਕੀਟ ਦੇ ਵਿੱਚ ਕੰਮ ਸਿੱਟ ਸਕਦੇ ਹੋ?
ਹਾਂਜੀ ਹਾਂ, ਐਡਵਾਂਸ ਹੁੰਦਾ ਜੀ, ਆਰਡਰ ਐਡਵਾਂਸ ਨੇ ਜੀ ਇਹਦੇ। ਆਪਣੇ ਮਾਲ ਦੀ ਕੁਆਲਿਟੀ ਬਹੁਤ ਸੋਹਣੀ ਸੀਗੀ ਜੀ, ਵੀ ਆਪਣੇ ਮਾਲ ਦੀ ਕੁਆਲਿਟੀ ਬਹੁਤ ਸੋਹਣੀ ਸੀਗੀ।
ਅੱਛਾ ਜੀ,
ਆਪਣੇ ਮਾਲ ਦੇ ਲੋਕ ਆਪ ਆਰਡਰ ਦਿੰਦੇ ਸੀ, ਮੇਰੇ ਤੋਂ ਆਰਡਰ ਪੂਰਾ ਨਹੀਂ ਹੁੰਦਾ ਸੀਗਾ, ਮੈਂ ਤੁਹਾਨੂੰ ਕਹਾਂ ਗੱਲ ਮੈਂ।
ਅੱਛਾ।
ਹਾਂ, ਬਸ ਆਹ ਸਰਕਾਰਾਂ ਦੀਆਂ ਨੀਤੀਆਂ ਕਰਕੇ ਮਾਰ ਖਾ ਗਿਆ ਜੀ ਮੈਂ।
ਤੇ ਜੇ ਆਪਾਂ ਇਹਨੂੰ ਚਲਾਉਂਦੇ ਹਾਂ ਦੁਬਾਰਾ ਤੋਂ ਜੀ, ਤਾਂ ਕਿੰਨੀ ਦੇਰ ਦੇ ਵਿੱਚ ਫ੍ਰੀ ਹੋ ਸਕਦਾ ਜੀ, ਆਪਾਂ ਲੋਨ ਵੀ ਉਤਰ ਸਕਦਾ ਜਾਂ ਹੋਰ?
ਇਹਨੂੰ ਜੀ ਤਕਰੀਬਨ 3 ਸਾਲ ਲੱਗਣਗੇ ਜੀ ਫ੍ਰੀ ਹੋਣ ਨੂੰ, ਬਿਲਕੁਲ ਲੋਨ ਉਤਰਨ ਨੂੰ ਔਰ ਜਿਹੜਾ ਪੈਸਾ ਕੋਈ ਇਨਵੈਸਟ ਕਰੂਗਾ ਉਹਨੂੰ ਉਤਾਰਨ ਨੂੰ ਜੀ ਘੱਟੋ ਘੱਟ 3 ਸਾਲ ਲੱਗਣਗੇ ਜੀ।
3 ਸਾਲ ਤੋਂ ਬਾਅਦ ਫਿਰ ਪ੍ਰੋਫਿਟ ਚ ਆ ਜਾਊ।
ਹਾਂ, ਫੇਰ ਪ੍ਰੋਫਿਟ ਚ ਆ ਜੂਗੀ ਜੀ ਬਿਲਕੁਲ।
ਤੇ ਹਾਂਜੀ ਭੈਣੇ, ਸੋਚਿਆ ਸੀਗਾ ਕਦੇ ਵੀ ਅੱਜ ਜਦੋਂ factory ਲਾਈ ਹੋਣੀ ਉਦੋਂ ਤਾਂ ਐਂ ਹੋ ਗਿਆ ਹੋਣਾ ਵੀ ਹੁਣ ਤਾਂ ਬਈ ਕੋਠੀਆਂ ਕਾਰਾਂ ਵਧੀਆ ਹੋਣਗੀਆਂ?
ਬਸ ਵੀਰੇ, ਉਹ ਤਾਂ ਦਿਨ ਬਹੁਤ ਚੰਗੇ ਸੀ, ਸੋਚਿਆ ਨਹੀਂ ਸੀ ਕਦੇ ਇਹ ਵੀ ਦਿਨ ਆਉਣਗੇ। ਰੱਬ ਦੀ ਕਿਰਪਾ ਬਹੁਤ ਸੀ ਸਾਡੇ ਤੇ, ਕੋਈ ਐਵੇਂ ਨਹੀਂ ਸੀ, ਕੋਈ ਟੈਨਸ਼ਨ ਨਹੀਂ ਸੀ ਸਾਨੂੰ।
ਤੁਸੀਂ ਹੌਸਲਾ ਨਹੀਂ ਦਿੱਤਾ? ਕਹਿੰਦੇ ਇੱਕ ਔਰਤ ਬੜਾ ਹੌਸਲੇ ਵਾਲੀ ਹੁੰਦੀ ਹੈ, ਪਰ ਕੀ ਤੁਸੀਂ ਦਿੱਤਾ ਨਹੀਂ ਬਾਈ ਨੂੰ? ਇਹ ਤਾਂ ਕਹਿੰਦਾ ਜੀ ਮੈਂ ਤਾਂ ਆਪਣੇ ਪਰਿਵਾਰ ਨਾਲ ਆਤਮ ਹੱਤਿਆ ਹੀ ਕਰਨ ਲੱਗਿਆ।
ਨਹੀਂ ਨਹੀਂ ਵੀਰੇ, ਹੌਸਲਾ ਤਾਂ ਬਹੁਤ ਦਿੰਦੇ ਹਾਂ, ਪਰ ਕਈ ਵਾਰ ਨਾ ਹਾਰ ਜਾਂਦੇ ਹਾਂ ਹਾਲਾਤ ਦੇਖ ਕੇ। ਜਦੋਂ ਇਹਨਾਂ ਦਾ ਉਦਾਸ ਚਿਹਰਾ ਦੇਖਦੇ ਹਾਂ ਤਾਂ ਬਿਲਕੁਲ ਮਨ ਡਿੱਗ ਜਾਂਦਾ ਗਾ। ਵੀ ਕੋਈ ਆਮਦਨੀ ਦਾ ਸਾਧਨ ਹੀ ਨਹੀਂ ਰਿਹਾ, ਬੱਚਿਆਂ ਦਾ ਸੋਚਦੇ ਹਾਂ ਵੀ ਕੱਲ੍ਹ ਨੂੰ ਕੁੜੀ ਵਿਆਹਣੀ ਹੈ, ਕਿੱਥੋਂ ਵਿਆਹਾਂਗੇ। 19 20ਵਾਂ ਸਾਲ ਲੱਗ ਜੂ ਕੁੜੀ ਨੂੰ ਫਰਵਰੀ 'ਚ।
ਅੱਛਾ।
ਤਾਂ ਕਰਕੇ ਟੈਨਸ਼ਨ ਉਹਦੀ ਵੀ ਹੁੰਦੀ ਹੈ ਇੱਕ ਤਾਂ।
ਤੇ ਬਾਈ ਇਹ ਜਗ੍ਹਾ ਜਿਹੜੀ ਇਹ ਆਪਣੀ ਹੈ ਤੁਹਾਡੀ?
ਨਹੀਂ ਬਈ, ਕਿਰਾਏ ਤੇ 15,000 ਰੁਪਏ ਮਹੀਨੇ ਕਿਰਾਏ ਤੇ।
ਕਿਰਾਇਆ ਕਿੱਥੋਂ ਦਿੰਦੇ ਹੋ?
ਫਿਲਹਾਲ ਤਾਂ ਜੀ ਆਪਣੀ ਜੇਬ 'ਚ ਹੀ ਦੇ ਰਹੇ ਹਾਂ ਜੀ। ਸਮਾਨ ਵੇਚੀ ਇੰਨਾ ਸੋਹਣਾ ਸੀ ਜਿਹੜਾ ਸਾਰਾ ਵੇਚਤਾ ਜੀ, ਕੁਛ ਨਹੀਂ ਰਿਹਾ ਜੀ ਇਸ ਵਕਤ।
ਅੱਛਾ।
ਗੱਡੀ ਆ ਉਹ ਵੇਚ ਰਹੇ ਹਾਂ ਜੀ ਬਸ।
ਗੱਡੀ ਵੀ ਕਿਸ਼ਤਾਂ 'ਤੇ ਹੀ ਹੈ, ਲੋਨ 'ਤੇ ਹਲੇ?
ਹਾਂਜੀ, ਉਹਦਾ 3.25 3.5 ਲੱਖ ਰੁਪਏ ਲੋਨ ਹੈ ਜੀ ਗੱਡੀ ਦਾ, ਤਕਰੀਬਨ 6 ਕੁ ਲੱਖ ਦੀ ਵਿਕੂਗੀ। ਬਾਕੀ ਆਹ ਕਿਰਾਇਆ ਭਾੜਾ ਵਗੈਰਾ ਦੇਣਾ, ਬੱਚਿਆਂ ਦੀ ਫੀਸਾਂ ਭਰਨੀਆਂ, ਦੁੱਧ ਦਾ ਬਿੱਲ ਦੇਣਾ, ਉਹ ਚੀਜ਼ਾਂ ਦੇਣੀਆਂ।
ਹੁਣ ਇਨਕਮ ਇੱਕ ਇੱਕ ਰੁਪਿਆ ਵੀ ਨਹੀਂ ਹੈਗੀ?
ਨਹੀਂ ਬਾਈ ਜੀ, ਜਿੱਦੇ ਦਾ ਮੈਂ ਜੇਲ੍ਹ ਜਾ ਕੇ ਆਇਆ ਜੀ, ਮੈਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਅੰਦਰ ਭੇਜਿਆ ਜੀ, 1 ਰੁਪਏ ਦੀ ਇਨਕਮ ਨਹੀਂ ਮੈਨੂੰ ਤਕਰੀਬਨ ਸਾਲ ਹੋਣ ਵਾਲਾ ਜੀ। 6 ਫਰਵਰੀ ਮੈਨੂੰ ਅਰੈਸਟ ਕੀਤਾ ਸੀ ਇਹਨਾਂ ਨੇ ਜੀ, ਤੇ ਐਂ ਦੇਖ ਲਓ 6 ਜਨਵਰੀ ਹੋ ਗਈ, 11 ਮਹੀਨੇ ਮੈਨੂੰ ਇੱਕ ਪੈਸੇ ਦੀ ਕਮਾਈ ਨਹੀਂ ਜੀ ਕੋਈ।
ਕੋਈ ਕਿਸੇ ਤਰ੍ਹਾਂ ਦੀ ਕੋਈ ਨੌਕਰੀ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕਰੀ ਫਿਰ ਤੁਸੀਂ?
ਬਾਈ ਮੈਂ ਕੋਸ਼ਿਸ਼ ਕਰਾਂ ਇੱਥੋਂ ਨਿਕਲਣ ਦੇ, ਬਸ ਹੁੰਦਾ ਚੋਰੀ ਦਿਨ ਦਿਹਾੜੇ ਹੁੰਦੀ ਹੈ ਜੀ, ਇੱਥੇ ਨਿਕਲਾਂ ਕਿੱਥੇ ਜੀ ਮੈਂ?
ਇਹ ਵੇਚ ਨਹੀਂ ਸਕਦੇ ਤੁਸੀਂ ਮਸ਼ੀਨਾਂ?
ਬੈਂਕ ਦਾ ਕਰਜ਼ਾ ਜੀ ਮੇਰੇ ਤੇ, ਮੈਂ ਵੇਚਾਂ ਕਿਵੇਂ ਜੀ? ਬੈਂਕ ਮੈਨੂੰ ਚੱਕ ਕੇ ਅੰਦਰ ਕਰਾ ਦੂਗਾ ਜੀ,
ਅੱਛਾ।
ਵੀ ਬੈਂਕ ਚੱਕ ਕੇ ਅੰਦਰ ਕਰਾ ਦੂਗਾ ਜੀ, ਮੈਂ ਜਾਵਾਂ ਕਿੱਥੇ ਜੀ? ਇੱਥੇ ਅਸੀਂ ਤਾਂ ਚੌਂਕੀਦਾਰ ਆ ਜੀ ਦੋ, ਅਸੀਂ ਮੀਆਂ ਬੀਬੀ ਦੋਨੇ ਚੌਂਕੀਦਾਰ ਆ ਜੀ, ਮੁਫਤ ਦੇ ਬੈਂਕ ਵਾਲਿਆਂ ਦੀ ਰਾਖੀ ਦੇ ਵਾਸਤੇ।
ਤੁਸੀਂ ਇਹ ਵੀ ਮੰਨਦੇ ਹੋ ਵੀ ਇਹ ਫਾਹਾ ਅਸੀਂ ਆਪ ਹੀ ਲੈ ਲਿਆ ਆਪਣੇ ਪੈਰਾਂ ਤੇ ਕੁਹਾੜੀ?
ਹਾਂ ਬਿਲਕੁਲ, ਮੈਂ ਆਪ ਆਪਦੇ ਗਲ 'ਚ ਫਾਹਾ ਪਾਇਆ ਜੀ, ਇਹ ਕੋਈ ਦੋ ਰਾਏ ਨਹੀਂ ਇਸ ਗੱਲ 'ਚ। ਪਰ ਮੈਂ ਇੱਕ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਯਾਰ, ਰੋਟੀ ਇੱਕ ਘੱਟ ਖਾ ਲਿਓ, ਕਰਜ਼ਾ ਨਾ ਕਦੇ ਲਿਓ ਬਸ।
ਸੋ ਬਾਈ rajesh ਹੈ ਤਾਂ ਅੱਜ ਮਾੜੇ ਹਾਲਾਤਾਂ ਦੇ ਵਿੱਚ ਹੈ। ਇੱਕ ਕੱਲ੍ਹ ਭੈਣ ਦੀ ਵੀ ਅਸੀਂ ਇੰਟਰਵਿਊ ਵਿਖਾਈ ਸੀਗੀ, ਜਿਹੜੀ ਕਹਿੰਦੀ ਵੀ ਸਾਡੇ ਘਰ ਕੋਈ ਸਮਾਂ ਸੀ 6-6 ਨੌਕਰ ਕੰਮ ਕਰਦੇ ਸੀਗੇ, 6-6 ਔਰਤਾਂ ਕੰਮ ਕਰਦੀਆਂ ਸੀਗੀਆਂ, ਪਰ ਅੱਜ ਉਹਨਾਂ ਦੇ ਵੀ ਹਾਲਾਤ ਦੇਖਣ ਵਾਲੇ ਨੇ। ਤਾਂ ਉਸੇ ਤਰ੍ਹਾਂ ਦੇ ਹਾਲ ਦੇ ਵਿੱਚ ਅੱਜ rajesh ਹੋਰੀਂ ਆ। ਤੇ ਬਾਈ ਦਾ ਅਸੀਂ ਅਕਾਊਂਟ ਨੰਬਰ ਵੀ ਤੁਹਾਨੂੰ ਦੇ ਰਹੇ ਹਾਂ। ਤੇ ਇੱਕ ਗੱਲ ਬਾਈ ਨੇ ਕੀਤੀ ਸੀਗੀ, ਜੇ ਕੋਈ ਤੁਹਾਡੀ ਮਦਦ ਕਰਦਾ, ਪੈਸਾ ਦਿੰਦਾ, ਮਦਦ ਦੇ ਲਈ?
ਬਾਈ ਇੱਕ ਬੇਨਤੀ ਹੈ ਵੀ ਮੈਂ ਜੇ ਕੋਈ ਮੇਰੀ ਮਦਦ ਕਰੂਗਾ, ਦੇਖੋ ਮੈਂ ਪੈਸਾ ਮੋੜੂੰਗਾ, ਮੈਨੂੰ ਪਲੀਜ਼ ਦਾਨ ਦੀ ਲੋੜ ਨਹੀਂ ਹੈਗੀ ਮੈਨੂੰ ਕੋਈ, ਇੰਨੀ ਕੁ ਬੇਨਤੀ ਹੈ, ਮੈਨੂੰ ਦਾਨ ਦੀ ਲੋੜ ਨਹੀਂ ਹੈਗੀ। ਨਾ ਮੈਨੂੰ ਦਾਨ ਦੀ, ਮੈਂ ਉਹਦੇ ਦਾਨ ਨਾ ਦਾਨ ਦੇ ਉਹਦੇ ਬੱਚਿਆਂ ਨੂੰ ਕੋਈ ਰੋਟੀ ਖਵਾਉਣੀ ਹੈ। ਮੈਂ ਕਰਜ਼ਾ ਸਮਝ ਕੇ ਲਊਂਗਾ ਮੈਂ, ਮੈਨੂੰ ਫੋਰ ਦੀ ਟਾਈਮਿੰਗ ਲੋੜ ਹੈ ਵੀ ਮੈਂ ਆਪਣਾ ਘਰ ਬਚਾ ਸਕਾਂ। ਪੈਸਾ ਮੋੜੂੰਗਾ ਜੀ, ਮਿਹਨਤ ਕਰਕੇ ਇਕੱਲਾ ਇਕੱਲਾ ਪੈਸਾ ਸਭ ਦਾ ਮੋੜੂੰਗਾ। ਜਿਹੜਾ ਭਰਾ ਮਦਦ ਕਰੂਗਾ, ਇਕੱਲਾ ਇਕੱਲਾ ਪੈਸਾ ਉਹਦਾ ਜਮ੍ਹਾਂ ਐਨ ਮੋੜੂੰਗਾ ਜੀ, ਮੈਂ ਮਿਹਨਤ ਕਰਕੇ ਆਪਦੇ ਦਸਾਂ ਨੌਂ ਦੀ ਕਮਾਈ ਨਾਲ ਮੋੜੂੰਗਾ ਜੀ।
ਮਤਲਬ ਕਿ ਇਹ ਸੋਚ ਕੇ ਨਾ ਦਿੱਤਾ ਜਾਵੇ ਵੀ ਇੱਕ
ਨਾ ਦਾਨ ਸੋਚ ਕੇ ਨਾ ਦਿਓ ਜੀ ਮੈਨੂੰ, ਇਹ ਬੇਨਤੀ ਹੈ ਸਭ ਨੂੰ ਜੀ, ਦਾਨ ਸੋਚ ਕੇ ਪਲੀਜ਼ ਨਾ ਦਿਓ, ਮੈਂ ਨਹੀਂ ਲੈਣਾ ਪਲੀਜ਼, ਬੇਨਤੀ ਹੈ ਜੀ ਇਹ। ਮੈਂ ਪੈਸਾ ਮੋੜੂੰਗਾ ਜੀ, ਜ਼ਰੂਰ ਮੋੜੂੰਗਾ, ਉਹਦੇ ਤਾਂ ਸਾਨੂੰ ਕਿਸ ਤਰ੍ਹਾਂ ਮੋੜੂੰਗਾ।
ਕਿਸੇ ਹੋਰ ਦਾ ਤਾਂ ਨਹੀਂ ਚੜ੍ਹਿਆ ਹੋਇਆ ਕਿਤੇ, ਕੱਲ੍ਹ ਨੂੰ ਕੋਈ ਕਮੈਂਟ ਕਰਦੇ ਥੱਲੇ ਵੀ ਭਾਈ ਪਹਿਲਾਂ ਸਾਡਾ ਤਾਂ ਮੋੜ ਦੇ ਜਿਹੜਾ ਸਾਡਾ ਲਿਆ ਹੋਇਆ ਹੈ, ਕਹਿ ਕਹਿ ਕੇ ਲਿਆ ਸੀ ਵੀ ਭਾਈ ਮੈਂ ਤੁਹਾਡਾ ਪੈਸਾ ਮੋੜ ਦੂੰਗਾ।
ਬਾਈ ਜੀ ਕੋਈ ਕਹਿ ਦੇਣਾ ਚਵਾਨੀ ਕਿਸੇ ਹੋਰ ਦੀ ਦੇਣੀ, ਆਪਾਂ ਨੂੰ ਸਾਬਤ ਕਰ ਦੇ, ਆਪਾਂ ਗੱਲ ਲਾ ਦਾਂਗੇ ਜੀ,
ਹੋਰ ਦਾ ਤਾਂ ਪੈਸਾ ਦੇਣਾ ਹੀ ਨਹੀਂ ਵੀਰੇ।
ਵੀ ਗੱਲ ਲਾ ਦਾਂਗੇ ਜੀ ਆਪਾਂ।
ਕਿੰਨੇ ਬੱਚੇ ਆ?
ਦੋ ਹੈ ਜੀ, ਇੱਕ ਬੇਟੀ ਇੱਕ ਬੇਟਾ ਜੀ। ਬੇਟੀ ਹੈ 19-20 ਸਾਲ ਦੀ ਹੈ, ਬੇਟਾ 10 ਸਾਲ ਦਾ ਜੀ।
ਸੋ ਬਾਈ ਨੇ ਧੀ ਵੀ ਵਿਆਹੁਣੀ ਆ, ਪਰ ਕੋਈ ਇਹ ਚਾਹੁੰਦਾ ਨਹੀਂ ਹੁੰਦਾ ਵੀ ਕੈਮਰੇ ਦੇ ਉੱਤੇ ਆ ਕੇ ਆਪਾਂ ਆਹ ਕੰਮ ਕਰੀਏ। ਅੱਜ ਹਾਲਾਤ ਅਜਿਹੇ ਬਣੇ ਆ, ਹਾਲਾਤਾਂ ਨੇ rajesh ਹੋਰਾਂ ਨੂੰ, ਕਿਉਂਕਿ ਮੈਂ ਜਦੋਂ ਗੱਲ ਕੀਤੀ ਹੈ, ਜਦੋਂ ਮੈਨੂੰ ਇਹ ਗੱਲ ਸਾਹਮਣੇ ਆਈ ਹੈ WhatsApp ਦੇ ਉੱਤੇ ਵੀ ਮੇਰੇ ਪਿਓ ਨੂੰ ਬਾਈ ਬਿਰਧ ਆਸ਼ਰਮ ਛੱਡ ਆਇਓ, ਮੈਂ ਆਪਣੇ ਪਰਿਵਾਰ ਦੇ ਨਾਲ ਖੁਦਕੁਸ਼ੀ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ, ਤਾਂ ਉਦੋਂ ਮੈਨੂੰ ਵੀ ਲੱਗਾ ਵੀ ਨਹੀਂ ਯਾਰ ਆਪਾਂ ਨੂੰ ਜਾਣਾ ਚਾਹੀਦਾ, ਜਿਸ ਤਰ੍ਹਾਂ ਮਰਜ਼ੀ ਲਿਆ। ਉਸ ਤੋਂ ਬਾਅਦ ਇਹ ਤੁਹਾਡੀ ਕਚਹਿਰੀ ਦੇ ਵਿੱਚ ਹੈ ਜੀ, ਤੁਸੀਂ ਕਿਵੇਂ ਕਰਦੇ ਹੋ? ਅਕਾਊਂਟ ਨੰਬਰ ਬਾਈ ਦਾ ਦੇ ਰਹੇ ਹਾਂ ਅਸੀਂ ਅਤੇ ਨਾਲ ਫੋਨ ਨੰਬਰ ਵੀ ਦੇ ਰਹੇ ਹਾਂ, ਅਤੇ ਇੱਕ ਵਾਅਦਾ ਜ਼ਰੂਰ ਕਰ ਰਿਹਾ ਵੀਰ ਵੀ ਮੈਂ ਜ਼ਰੂਰ ਪੈਸਾ ਮੋੜਾਂਗਾ, ਮੈਨੂੰ ਇਸ ਵਕਤ ਤੁਹਾਡੀ, ਕਿਉਂਕਿ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ, ਅਤੇ ਰੱਬ ਫਿਰ ਲੋਕਾਂ 'ਚ ਹੀ ਵੱਸਦਾ ਹੁੰਦਾ, ਸੰਗਤ 'ਚ ਵੱਸਦਾ ਹੁੰਦਾ। ਤਾਂ ਜ਼ਰੂਰ ਬਾਈ ਦੀ ਮਦਦ ਕਰਿਓ। ਜਾਂ ਜੇ ਕੋਈ ਇਹ ਕਹਿੰਦਾ ਵੀ ਸਾਡੇ ਕੋਲ ਪੈਸੇ ਹੈਗੇ ਆ, ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਤੇ ਫਿਰ rajesh ਬਾਈ ਦੇ ਨਾਲ ਕੰਮ ਕਰ ਲਿਓ, ਨਾਲੇ ਤਾਂ ਇਹਨਾਂ ਦਾ ਕਰਜ਼ਾ ਉਹ ਹੋ ਜਾਏਗਾ, ਅਤੇ ਫਿਰ ਜਦੋਂ ਲੀਹ 'ਤੇ ਚੜ੍ਹ ਗਿਆ ਫਿਰ ਤੁਸੀਂ ਪਾਰਟਨਰਸ਼ਿਪ ਆਪਸ ਦੇ ਵਿੱਚ ਕਰਕੇ ਲਿਖ ਲਿਖੋ ਕਰਾ ਕੇ, ਹੈ ਨਾ ਬਾਈ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਂ ਤਾਂ ਕਹਿੰਦਾ ਬਾਈ ਜੀ, ਮੈਂ ਲਿਖ ਲਿਖਾ ਕਰਨ ਨੂੰ ਬਿਲਕੁਲ ਤਿਆਰ ਹਾਂ, ਜੋ ਬੰਦੇ ਦੀ ਸੰਤੁਸ਼ਟੀ ਹੈ ਉਹ ਆਪਾਂ ਕਰਨ ਨੂੰ ਤਿਆਰ ਹਾਂ ਜੀ ਪੂਰਾ, ਵੀ ਜਿਵੇਂ ਅਗਲੀ ਸੰਤੁਸ਼ਟੀ ਆਪਾਂ ਉਵੇਂ ਕਰਨ ਨੂੰ ਤਿਆਰ ਹਾਂ ਜੀ ਪੂਰਾ।
ਮਤਲਬ ਕਿ ਅੱਜ ਕੱਚਾ ਮਾਲ ਦੇ ਲਈ ਆਪਾਂ ਨੂੰ ਪੈਸੇ ਦੇ ਦਿੱਤੇ ਕਿਸੇ ਨੇ, ਤਾਂ ਅੱਜ ਤੋਂ ਹੀ ਮਸ਼ੀਨਾਂ ਚੱਲ ਗਈਆਂ, ਤੁਹਾਡੀ ਕਰਜ਼ੇ ਦੀ ਕਿਸ਼ਤ ਤਾਂ ਜਾਣ ਲੱਗ ਜੂਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਫੋਰਮੈਨ ਰੱਖਣਾ ਜੀ, ਉਸ ਤੋਂ ਬਾਅਦ ਲੇਬਰ ਰੱਖਣੀ ਆ, ਉਹ ਕੋਈ ਵੱਡਾ ਕੰਮ ਨਹੀਂ ਹੈਗਾ ਜੀ। ਖੈਰ
ਕਿੰਨੇ ਕੁ ਦੀ ਇਨਵੈਸਟਮੈਂਟ ਹੈ ਜੀ?
ਤਕਰੀਬਨ 20-25 ਲੱਖ ਰੁਪਏ ਦੀ ਹੈਗੀ ਜੀ ਇਨਵੈਸਟਮੈਂਟ ਦਾ ਚਲਾਉਣ ਵਾਸਤੇ ਜੀ ਪ੍ਰੋਪਰ।
ਤਾਂ 20-25 ਲੱਖ ਰੁਪਏ ਜਿਹੜਾ ਕੋਈ ਲਗਾਉਣਾ ਚਾਹੁੰਦਾ ਹੋਵੇ ਬਾਹਰ ਤੋਂ ਵੀ ਵਿਦੇਸ਼ ਤੋਂ, ਤਾਂ ਵੀਰ ਦੇ ਨਾਲ ਸੰਪਰਕ ਕਰਿਓ। ਮਸ਼ੀਨਾਂ ਹੈਗੀਆਂ, ਜਗ੍ਹਾ ਹੈਗੀ ਆ, ਸਾਰਾ ਕੁਝ ਹੈਗਾ। ਤੋ ਮਾਲ ਲਿਆਉਣਾ ਬਸ, ਮਾਲ ਲਿਆਉਣ ਦੇ ਲਈ ਪੈਸਾ ਨਹੀਂ ਹੈਗਾ ਕਿਉਂਕਿ ਕਰਜ਼ਈ ਹੋ ਚੁੱਕਾ ਵੀਰ, ਤਾਂ ਇਹਦੇ ਨਾਲ ਸਾਂਝ ਪਾ ਕੇ ਵੀ ਤੁਸੀਂ ਚਲਾ ਸਕਦੇ ਹੋ।
ਜੇ ਘਾਟੇ ਦਾ ਹੁੰਦਾ ਤਾਂ rajesh ਬਾਈ ਇਹ ਵੀ ਕਹਿ ਸਕਦਾ ਸੀ ਵੀ ਬਾਈ ਇਹ ਤਾਂ ਘਾਟੇ ਦਾ, ਇਸ ਕਰਕੇ ਨਹੀਂ ਚੱਲਿਆ, ਪਰ ਉਹ ਦੱਸਦਾ ਵੀ GST ਕਰਕੇ ਮਾਰ ਖਾ ਗਿਆ, ਬਿੱਲਾਂ ਕਰਕੇ ਮਾਰ ਖਾ ਗਿਆ। ਤੇ ਇਸ ਕਰਕੇ ਕੋਈ ਵੀਰ ਪਾਰਟਨਰਸ਼ਿਪ ਕਰਕੇ ਸਾਂਝੇਦਾਰੀ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੋਵੇ, ਉਹ ਵੀ ਬਾਈ ਦੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਇਹ ਬਹੁਤ ਵੱਡਾ ਪੁੰਨ ਦਾ ਕੰਮ ਹੈ ਬਾਈ ਜੀ। ਇਹਨਾਂ ਦੇ ਬੱਚੇ ਵਿਆਹੁਣ ਵਾਲੇ ਆ, ਧੀ ਵਿਆਹੁਣ ਵਾਲੀ ਹੈ, ਤੇ ਉਹ ਵੀ ਫਿਰ ਕਾਰਜ ਹੋ ਜਾਣਗੇ ਤੇ ਇਹ ਵੀਰ ਦਾ ਪਰਿਵਾਰ ਤੇ ਇਹ ਆਪ ਵੀ ਫਿਰ ਬਚ ਜਾਊਗਾ। ਤਾਂ ਜ਼ਰੂਰ ਮਦਦ ਕਰਨ ਵਾਲਿਓ ਮਦਦ ਕਰਿਓ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.